ਪੰਜਾਬੀਓ, ਹੁਣ ਤਾਂ ਪੰਜਾਬ ਦੇ ਵਿੱਚ ਆ ਕੇ ਲਲਕਾਰਨ ਲੱਗ ਗਏ ਆ। ਸਾਡਾ ਕਾਹਦਾ ਜੀਣਾ ਰਹਿ ਗਿਆ, ਜਦੋਂ ਪੰਜਾਬ ਦੇ ਵਿੱਚ ਆ ਕੇ ਸਾਡੀ ਧੌਣ ਤੇ ਇੱਥੇ ਗੋਲੀ ਰੱਖ ਕੇ ਪਤਾ ਕੀ ਕਹਿੰਦੇ ਆ? ਕਹਿੰਦੇ ਨਾਲੇ ਤੁਹਾਨੂੰ ਪਿਆਵਾਂਗੇ ਜ਼ਹਿਰਾਂ, ਨਾਲੇ ਤੁਹਾਨੂੰ ਮਾਰਾਂਗੇ, ਨਾ ਤੁਹਾਨੂੰ ਸਾਹ ਕੱਢਣ ਦੇਣਾ, ਨਾ ਤੁਹਾਨੂੰ ਧਰਨਾ ਲਾਉਣ ਦੇਣਾ, ਨਾ ਤੁਹਾਨੂੰ ਬੰਨ ਮਾਰਨ ਦੇਣਾ, ਤੇ ਅਸੀਂ ਕਮਾਵਾਂਗੇ ਕਰੋੜਾਂ ਰੁਪਈਏ, ਆਪਦੇ ਪਰਿਵਾਰ ਪਾਲਾਂਗੇ ਤੇ ਤੁਹਾਡੇ ਪਰਿਵਾਰਾਂ ਨੂੰ ਦੇਵਾਂਗੇ ਜ਼ਹਿਰਾਂ। ਇਹ ਗੱਲ ਕੌਣ ਕਹਿ ਰਹੇ ਨੇ? ਲੁਧਿਆਣੇ ਦੇ ਵਿੱਚ ਜਿਹੜੀਆਂ ਡੈਂਗ ਫੈਕਟਰੀਆਂ ਦੇ ਮਾਲਕ ਨੇ। ਕਿਹਦੀ ਸਹਿ ਤੇ? ਸਰਕਾਰ ਦੀ ਸਹਿ ਤੇ। ਤੇ ਦੂਜੀ ਵੱਡੀ ਸਹਿ ਕਿਹਦੀ ਏ? ਕਹਿੰਦੇ ਜੇ ਤੁਸੀਂ ਬੰਨ ਮਾਰਨ ਆਓਗੇ ਨਾ 3 ਤਰੀਕ ਨੂੰ, ਤਾਂ ਅਸੀਂ 1 ਲੱਖ ਪ੍ਰਵਾਸੀ ਲਿਆ ਕੇ ਤੁਹਾਡੇ ਸਾਹਮਣੇ ਖੜਾ ਕਰ ਦਾਂਗੇ ਤੇ ਟਕਰਾਅ ਦੀ ਸਥਿਤੀ ਹੋਊਗੀ। ਤੇ ਪੰਜਾਬੀਓ, ਹੁਣ ਵਗਾਰਿਆ ਗਿਆ, ਹੁਣ ਤੁਹਾਨੂੰ ਲਲਕਾਰ ਮਾਰੀ ਆ ਅਗਲਿਆਂ ਨੇ। ਕਹਿੰਦੇ ਜੇ ਆਉਂਗੇ ਤਾਂ ਪ੍ਰਵਾਸੀ ਮੂਹਰੇ ਖੜਾ ਕਰ ਦਾਂਗੇ ਤੇ ਤੁਹਾਨੂੰ ਬੰਨ ਮਾਰਨ ਨਹੀਂ ਦਿੰਦੇ। ਹੁਣ ਪੰਜਾਬੀਓ, ਗੱਲ ਇਹ ਸੋਚ ਲਿਓ, ਪਾਣੀ ਕੱਲਾ ਲੱਖਾ ਸਿਧਾਣਾ ਪੀਂਦਾ ਨਹੀਂ, ਪਾਣੀ ਕੱਲਾ ਨਾ ਮੈਂ ਪੀਵਾਂ, ਨਾ ਅਵਤੋਜ ਮਾਨ ਪੀਵੇ ਤੇ ਨਾ ਸਾਡੀ ਟੀਮ ਵਾਲੇ ਹੋਰ ਪੀਣ। ਪਾਣੀ ਪੀਂਦਾ ਪੂਰਾ ਪੰਜਾਬ। ਪੰਜਾਬੀਓ, ਕੈਂਸਰ ਹੋ ਰਿਹਾ ਤਾਂ ਪੂਰੇ ਪੰਜਾਬ ਨੂੰ, ਮਾਰਿਆ ਜਾ ਰਿਹਾ ਤਾਂ ਹਰ ਇੱਕ ਘਰ ਦਾ ਕੱਲਾ ਕੱਲਾ ਜੀ ਮਾਰਿਆ ਜਾ ਰਿਹਾ, ਕਾਲੇ ਪੀਲੀਏ ਨਾਲ, ਚਮੜੀ ਦੇ ਰੋਗਾਂ ਨਾਲ, ਹੋਰ ਵੱਖ-ਵੱਖ ਬਿਮਾਰੀਆਂ ਦੇ ਨਾਲ। ਲੱਖਾ ਸਿਧਾਣਾ ਜਾਂ ਅਵਤੋਜ ਬਾਈ ਤਾਂ ਇੱਕ ਅਗਵਾਈ ਕਰ ਸਕਦੇ ਆ, ਉਹ ਸਾਡੇ ਆਗੂ ਹੈ। ਜੇ ਆਪਾਂ ਨੇ ਸਾਥ ਨਾ ਦਿੱਤਾ ਤੇ ਇਹ ਮੋਰਚਾ ਸਿਰੇ ਨਹੀਂ ਚੜਨਾ। ਪੰਜਾਬੀਓ, ਹੁਣ ਅਗਲਿਆਂ ਨੇ ਮਾਰੀ ਹੈ ਲਲਕਾਰ। ਹੁਣ ਪੰਜਾਬੀਆਂ ਦਾ ਦੇਖਦੇ ਆ ਵੀ ਖੂਨ ਕਿੰਨਾ ਕੁ ਚਿੱਟਾ ਹੋਇਆ, ਜਾਂ ਹਜੇ ਵੀ ਜ਼ਮੀਰਾਂ ਜਾਗਦੀਆਂ ਨੇ, ਜਾਂ ਅਣਖਾਂ ਗੈਰਤਾਂ ਹੈਗੀਆਂ ਨੇ। ਦੂਜੇ ਧਰਮਾਂ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਸਾਡੇ ਪੰਜਾਬੀ ਅੱਗੇ ਰਹੇ ਨੇ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਦੂਜਿਆਂ ਨੂੰ ਬਚਾਉਣ ਦੇ ਲਈ। ਅੱਜ ਆਪਦੇ ਆਪ ਨੂੰ ਬਚਾਉਣ ਦੇ ਲਈ ਜੇ ਅਸੀਂ ਲੁਕਾਂਗੇ, ਘਰਾਂ ਦੇ ਵਿੱਚ ਵੜਾਂਗੇ, ਤਾਂ ਸਾਡੇ ਤੋਂ ਵੱਡਾ ਕੋਈ ਡਰਪੋਕ ਨਹੀਂ। ਪੰਜਾਬੀਓ, ਹੁਣ ਇਹ ਸੋਚ ਲਿਓ ਕਿ ਘਰਾਂ 'ਚ ਵੜਨਾ, ਘਰਾਂ 'ਚ ਵੜ ਕੇ ਮਰਨਾ ਜਾਂ ਜੂਝ ਕੇ ਸੰਘਰਸ਼ ਕਰਕੇ ਆਪਦੇ ਜਵਾਕਾਂ ਦੀ ਜ਼ਿੰਦਗੀ ਬਣਾਉਣੀ ਹੈ, ਪੰਜਾਬ ਬਚਾਉਣਾ, ਪੰਜਾਬ ਦਾ ਫਿਊਚਰ ਬਚਾਉਣਾ ਹੈ। ਗੱਲਾਂ ਦੋ ਨੇ ਭਰਾਵੋ ਸਾਫ਼-ਸਾਫ਼ ਜੀਆਂ। 3 ਤਰੀਕ ਨੂੰ ਬੰਨ ਮਾਰਨ ਜਾ ਰਹੇ ਹਾਂ ਲੁਧਿਆਣੇ ਦੇ ਵਿੱਚ। ਉਹ ਜਿਹੜਾ ਡੈਂਗ ਫੈਕਟਰੀਆਂ ਦਾ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਸਿੱਟਿਆ ਜਾ ਰਿਹਾ ਤੇ ਉਹ ਬੁੱਢੇ ਨਾਲੇ ਦਾ ਪਾਣੀ ਕੈਮੀਕਲ ਵਾਲਾ ਸਤਲੁਜ ਦੇ ਵਿੱਚ ਰਲ ਰਿਹਾ ਤੇ ਉਹੀ ਪਾਣੀ ਅਸੀਂ ਪੀਂਦੇ ਆ। ਤੇ ਭਰਾਵੋ, ਜੇ ਤਾਂ ਪੰਜਾਬ ਬਚਾਉਣਾ ਹੈ, ਤੁਸੀਂ ਬਚਣਾ ਹੈ, ਤਾਂ ਫਿਰ ਘਰਾਂ 'ਚ ਨਿਕਲ ਆਇਓ, ਪਾਰਟੀਆਂ ਬਾਜ਼ੀਆਂ ਨੂੰ ਘਰਾਂ 'ਚ ਹੀ ਛੱਡ ਕੇ। ਕੋਈ ਝਾੜੂ ਵਾਲਾ, ਕੋਈ ਕਾਂਗਰਸੀ ਹੈ, ਕੋਈ ਅਕਾਲੀ ਹੈ, ਕੋਈ ਬੀਜੇਪੀ ਵਾਲਾ ਹੈ।
ਜਾਂ ਕਿਸੇ ਹੋਰ ਪਾਰਟੀ ਵਾਲਾ। ਪਾਣੀ ਭਰਾਵੋ ਸਾਰਿਆਂ ਨੇ ਪੀਣਾ। ਪਾਣੀ ਜਿਹੜਾ ਗੰਧਲਾ ਪਾਣੀ ਹੈ, ਜਿਹਨੇ ਤੁਹਾਨੂੰ ਕੈਂਸਰ ਦੇਣਾ, ਕਾਲੇ ਪੀਲੀਏ ਦੇਣੇ ਨੇ, ਚਮੜੀ ਦੇ ਰੋਗ ਦੇਣੇ ਨੇ, ਉਹਨੇ ਇਹ ਨਹੀਂ ਪੁੱਛਣਾ ਕਿ ਤੁਸੀਂ ਝਾੜੂ ਵਾਲੇ ਹੋ, ਤੁਹਾਡੀ ਸਰਕਾਰ ਹੈ, ਤੁਹਾਨੂੰ ਮੈਂ ਕੁਝ ਨਹੀਂ ਕਹਿੰਦਾ। ਉਹਨੇ ਇਹ ਨਹੀਂ ਪੁੱਛਣਾ ਵੀ ਤੁਸੀਂ ਬੀਜੇਪੀ ਵਾਲੇ ਹੋ, ਤੁਸੀਂ ਸੈਂਟਰ ਚੋਂ, ਤੁਹਾਨੂੰ ਮੈਂ ਕੈਂਸਰ ਨਹੀਂ ਹੋਣ ਦਿੰਦਾ, ਜਾਂ ਵੀ ਤੁਸੀਂ ਅਕਾਲੀ ਹੋ, ਤੁਹਾਡੇ ਘਰੇ ਮੈਂ ਕਾਲਾ ਪੀਲੀਆ ਨਹੀਂ ਵੜਨ ਦਿੰਦਾ, ਜਾਂ ਕਾਂਗਰਸੀ ਹੋ, ਤੁਹਾਨੂੰ ਮੈਂ ਚਮੜੀ ਦੇ ਰੋਗ ਨਹੀਂ ਹੋਣ ਦਿੰਦਾ। ਭਰਾਵੋ, ਜਿਹੜਾ ਪਾਣੀ ਗੰਦਾ ਇਹਨਾਂ ਨੇ ਕੀਤਾ ਡੈਂਗ ਫੈਕਟਰੀਆਂ ਵਾਲਿਆਂ ਨੇ, ਜਿਹੜਾ ਲੁਧਿਆਣੇ ਦਾ ਸਾਰਾ ਸੀਵਰੇਜ ਦਾ ਪਾਣੀ ਬੁੱਢੇ ਨਾਲੇ 'ਚ ਆਉਂਦਾ ਤੇ ਉਹ ਗਾਹਾਂ ਸਤਲੁਜ 'ਚ ਆਉਂਦਾ ਤੇ ਉਹ ਅਸੀਂ ਪੀਂਦੇ ਆ, ਉਹਦੇ ਕਰਕੇ ਅਸੀਂ ਸਾਰੇ ਹੀ ਮਰਾਂਗੇ। ਇਸ ਕਰਕੇ ਭਰਾਵੋ, ਪਾਰਟੀ ਬਾਜ਼ੀਆਂ ਨੂੰ ਛੱਡ ਕੇ, ਇਹ ਮੋਰਚਾ ਇਕੱਲੇ ਲੱਖੇ ਸਿਧਾਣੇ ਦਾ ਨਹੀਂ ਹੈ, ਉਹ ਇੱਕ ਆਗੂ ਹੈ, ਅਗਵਾਈ ਕਰ ਰਿਹਾ, ਕਿਉਂਕਿ ਉਹਦੇ ਅੰਦਰ ਤੜਫ ਹੈ, ਉਹ ਤੋਂ ਬੈਠਿਆ ਨਹੀਂ ਜਾ ਰਿਹਾ ਘਰੇ ਲੋਕਾਂ ਵਾਂਗੂ। ਜਿਵੇਂ ਲੋਕ ਆ ਸਾਡੇ ਲੀਡਰ ਨੇ ਪਾਵਰਾਂ ਲੈ ਲੈ ਘਰਾਂ 'ਚ ਬਹਿ ਗਏ, ਕਰਨਾ ਕੱਖ ਨਹੀਂ। ਬਠਿੰਡੇ ਵਾਲਿਆਂ ਨੇ ਹਰਸਿਮਰਤ ਜਿਤਾਈ ਸੀ, ਕੀ ਕਰਤਾ? ਕਿਹੜਾ ਮੁੱਦਾ ਚੱਕ ਲਿਆ? ਕਿਹੜਾ ਬਠਿੰਡੇ ਨੂੰ ਚੰਗਾ ਕੰਮ ਦੇਤਾ? ਉਹ ਲੱਖਾ ਹੈ ਵਿਚਾਰਾ, ਉਹ ਫਿਰਦਾ ਦਿਨ ਰਾਤ ਇੱਕ ਕਰੀ। ਇਸ ਕਰਕੇ ਭਰਾਵੋ, ਇਹ ਨਾ ਸੋਚਿਓ ਕਿ ਇਹਦਾ ਯਾਰ ਲੱਖੇ ਸਿਧਾਣੇ ਦਾ ਕੰਮ ਹੈ, ਲੱਖੇ ਦਾ ਕੰਮ ਨਹੀਂ ਹੈ ਪੰਜਾਬੀਓ, ਇਹ ਸਾਡਾ ਸਾਰਿਆਂ ਦਾ ਕੰਮ ਹੈ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਆਉਣ ਦਾ ਕੰਮ ਹੈ। ਇਹ ਮੇਰੀ ਅਪੀਲ ਨੂੰ ਸੁਣ ਲਿਓ, ਸ਼ੇਅਰ ਕਰ ਦਿਓ ਜਿਹੜੇ ਭਰਾ ਸੁਣ ਰਹੇ ਨੇ। ਤੇ ਭਰਾਵੋ, 3 ਤਰੀਕ ਨੂੰ ਫਿਰ ਪੈਰ ਜੁੱਤੀ ਨਾ ਪਾਇਓ। ਪੰਜਾਬੀਆਂ ਨੇ ਲਲਕਾਰਾ ਕਿਸੇ ਦਾ ਅੱਜ ਤੱਕ ਸਹਿਆ ਨਹੀਂ, ਲਲਕਾਰੇ ਮਾਰੇ ਜ਼ਰੂਰ ਨੇ। ਇਸ ਕਰਕੇ ਪਿੱਛੇ ਹਟਣ ਦਾ ਤਾਂ ਕੰਮ ਹੀ ਨਹੀਂ ਭਰਾਵੋ। ਆ ਜਾਓ 3 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ। ਆ ਜਿਹੜੀ ਧਮਕੀ ਦਿੱਤੀ ਹੈ ਨਾ ਆ ਡੈਂਗ ਫੈਕਟਰੀਆਂ ਦੇ ਮਾਲਕਾਂ ਨੇ ਵੀ ਅਸੀਂ ਪ੍ਰਵਾਸੀਆਂ ਨੂੰ ਮੂਹਰੇ ਲਿਆ ਕੇ ਖੜਾ ਕਰ ਦਾਂਗੇ, ਜੇ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਇਹਨਾਂ ਨੂੰ ਸਬਕ ਸਿਖਾਉਣਾ ਹੀ ਪੈਣਾ ਬਾਈ। ਆ ਜਾਓ। ਇਹ ਕਹਿੰਦੇ ਨਾਲੇ ਕੁੱਟਾਂਗੇ, ਨਾਲੇ ਬੰਨ ਨਹੀਂ ਮਾਰਨ ਦਿੰਦੇ, ਨਾਲੇ ਤੁਹਾਨੂੰ ਜ਼ਹਿਰਾਂ ਦੇਵਾਂਗੇ ਤੇ ਨਾਲੇ ਤੁਹਾਨੂੰ ਬੋਲਣ ਨਹੀਂ ਦਿੰਦੇ ਤੇ ਨਾਲੇ ਤੁਹਾਡੇ ਸਾਹਮਣੇ ਪ੍ਰਵਾਸੀ ਲਿਆ ਕੇ ਖੜੇ ਕਰਾਂਗੇ। ਹੁਣ ਇਹ ਚੀਜ਼ਾਂ ਤੇ ਖੜੇ ਹੋਣਾ, ਡਰ ਕੇ ਘਰਾਂ 'ਚ ਵੜਨਾ, ਡਰਪੋਕ ਬਣਨਾ, ਜਾਂ ਫਿਰ ਹਰੀ ਸਿੰਘ ਨਲੂਏ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਰਾਜ ਯਾਦ ਕਰਕੇ ਅੱਗੇ ਨੂੰ ਵਧਣਾ। ਆਪਾਂ ਰਾਜੇ ਸੀ ਰਾਜੇ, ਤੇ ਅੱਜ ਮੰਗਤੇ ਬਣ ਕੇ ਰਹਿ ਗਏ ਆ। ਪੰਜਾਬੀਓ, ਰਾਜੇ ਤਾਂ ਬਣਿਆ ਜਾਣਾ ਜੇ ਘਰਾਂ ਦੇ ਵਿੱਚੋਂ ਉੱਠ ਕੇ ਸੰਘਰਸ਼ ਕਰੋਗੇ, ਲੜੋਗੇ। ਇਹ ਲੜਾਈ ਲੜਨੀ ਪੈਣੀ ਹੈ, ਸਰਕਾਰ ਦੀਆਂ ਅੱਖਾਂ ਖੋਲਣੀਆਂ ਪੈਣੀਆਂ ਨੇ। ਇਹੀ ਭਗਵੰਤ ਮਾਨ, ਇਹੀ ਇਹਨਾਂ ਦੇ ਮੰਤਰੀ ਕਦੇ ਬੁੱਢੇ ਨਾਲੇ ਤੇ ਆ ਕੇ ਕਹਿੰਦੇ ਹੁੰਦੇ ਸੀ ਉਹ ਗੰਦ ਪਾਤਾ, ਪੰਜਾਬ ਮਰ ਗਿਆ। ਅੱਜ ਇਹ ਕੁਰਸੀਆਂ ਤੇ ਬਹਿ ਕੇ ਇਹਨਾਂ ਨੂੰ ਦਿਖ ਨਹੀਂ ਰਿਹਾ। ਇਹਨਾਂ ਨੂੰ ਚੜਾਵੇ ਚੜਾਏ ਜਾਂਦੇ ਆ ਮੋਟੇ, ਫੈਕਟਰੀਆਂ ਵਾਲੇ ਇਹਨਾਂ ਨੇ ਚੜਾਤੇ ਹੋਣੇ, ਤਾਂ ਹੀ ਇਹ ਉਹਨਾਂ ਦੇ ਪੱਖ ਦੀ ਗੱਲ ਕਰਨਗੇ ਤੇ ਟਕਰਾਅ ਪੈਦਾ ਕਰਨਗੇ। ਪਰ ਪੰਜਾਬੀਓ, ਜੇ ਤੁਹਾਡੀ ਵੱਡੀ ਗਿਣਤੀ ਹੋਈ ਤਾਂ ਕਿਸੇ ਦੀ ਮਜਾਲ ਨਹੀਂ ਕੋਈ ਖੰਘ ਜੇ। ਆਜੋ ਬਾਈ, 3 ਤਰੀਕ ਨੂੰ ਉਡੀਕਾਂਗੇ ਲੁਧਿਆਣੇ ਬੁੱਢੇ ਨਾਲੇ ਤੇ ਬੰਨ ਮਾਰ।